ਵਿੱਚ ਪੜਾਅ ਲੱਗੇਗਾ ਤੇ ਹਰਜਸ ਬਾਰਾਂ ਸਤਿਗੁਰੂ ਮਹਾਰਾਜ ਗੁਣ ਗਾਏ ਜਾਣ।
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ। ਪਾਰ ਬ੍ਰਹਮ ਪੂਰਨ ਬ੍ਰਹਮ ਪਾਰ ਪੂਰਨ ਬ੍ਰਹਮ ਪਾਰ ਪੂਰਨ ਬ੍ਰਹਮ ਅੰਤਰ ਏਕ ਦਿਖਾ।
ਸੰਗਤਾਂ ਇੱਕ ਦੂਸਰੇ ਨੂੰ ਗੁਰਪੁਰਬ ਦੀਆਂ ਵਧਾਈਆਂ ਦਿੰਦੀਆਂ ਹਨ। ਵਧਾਈਆਂ ਦੀ ਰਚਨਾ ਹਲਵਾਰੇ ਵਾਲਾ ਢਾਡੀ ਜਥਾ ਇਉਂ ਸਾਂਝੀ ਕਰਨ ਲੱਗਿਆ।
ਫਲ ਪਰੀਆਂ ਅਰਸ਼ ਤੋਂ ਆਈਆਂ,
ਫੁੱਲ ਬਰਸਾਉਣ ਦੇਵਤੇ। ਅੱਜ ਚਾਰੇ ਪਾਸੇ ਹੋਈਆਂ ਰੁਸ਼ਨਾਈਆਂ, ਉਹ ਫੁੱਲ ਬਰਸਾਉਣ ਦੇਵਤੇ।
ਅੱਜ ਦਿਨ ਹੈ ਸੁਭਾਗਾ ਸੰਸਾਰ ਦਾ, ਰੂਪ ਮਾਰੇ ਚਮਤਕਾਰ ਸਰਕਾਰ ਦਾ।
ਅੱਜ ਦਿਨ ਹੈ ਸੁਭਾਗਾ ਸੰਸਾਰ ਦਾ, ਰੂਪ ਮਾਰੇ ਚਮਤਕਾਰ ਸਰਕਾਰ ਦਾ।
ਤ੍ਰਿਪਤਾਂ ਨੂੰ ਮਿਲਣ ਵਧਾਈਆਂ ਵਰਸਾਉਣ
ਦੀਆਂ ਕੌਰ ਪਰੀਆਂ ਅਰਸ਼ ਚੋਂ ਆਈਆਂ, ਦੇਵਤੇ।
ਫੁੱਲ ਬਰਸਾਉਣ ਅੱਜ ਦਿਨ ਹੈ ਸੁਭਾਗਾ ਸੰਸਾਰ ਦਾ, ਰੂਪ ਮਾਰੇ ਚਮਕਾਰ ਸਰਕਾਰ ਦਾ।
ਅੱਜ ਦਿਨ ਹੈ ਸੁਭਾਗਾ ਸੰਸਾਰ ਦਾ, ਰੂਪ ਮਾਰੇ ਚਮਕਾਰ ਸਰਕਾਰ ਦਾ।
ਅੱਜ ਦਿਨ ਹੈ ਸੁਭਾਗਾ ਸੰਸਾਰ ਦਾ, ਰੂਪ ਮਾਰੇ ਚਮਕਾਰ ਸਰਕਾਰ ਦਾ।
ਅੱਜ ਦਿਨ ਹੈ ਸੁਭਾਗਾ ਸਰਕਾਰ ਦਾ, ਰੂਪ ਮਾਰੇ ਚਮਕਾਰ ਸਰਕਾਰ ਦਾ।
ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ,
ਉਹ ਫੁੱਲ ਬਰਸਾਉਣ ਦੇਵਤੇ, ਕੌਣ ਪਰੀਆਂ ਅਰਸ਼ ਤੋਂ ਆਈਆਂ, ਫੁੱਲ ਬਰਸਾਉਣ ਦੇਵਤੇ।
ਕੋਲ ਗਾਏ ਅੱਜ ਖੁਸ਼ੀਆਂ ਦੇ ਰਾਗ ਨੇ, ਸੁੱਕੇ ਮੁਰਝਾਏ ਹਰੇ ਹੋਏ ਬਾਗ ਨੇ।
ਕੋਈ ਲਗਾਏ ਅੱਜ ਖੁਸ਼ੀਆਂ ਦੇ ਰਾਗ ਨੇ, ਸੁੱਕੇ ਮੁਰਝਾਏ ਹਰੇ ਹੋਏ ਬਾਗ ਨੇ।
ਕੋਲ ਗਾਏ ਅੱਜ ਖੁਸ਼ੀਆਂ ਦੇ ਰਾਗ ਨੇ, ਸੁੱਕੇ ਮੁਰਝਾਏ ਹਰੇ ਹੋਏ ਬਾਗ ਨੇ।
ਕੋਈ ਲਗਾਏ ਅੱਜ ਖੁਸ਼ੀਆਂ ਦੇ ਰਾਗ ਨੇ, ਸੁੱਕੇ ਮੁਰਝਾਏ ਹਰੇ ਹੋਏ ਬਾਗ ਨੇ।
ਸਾਰੇ ਪਾਸੇ ਨੇ ਬਹਾਰਾਂ ਅੱਜ ਛਾਈਆਂ, ਫੁੱਲ ਬਰਸ
ਸਾਉਣ ਦੇਵਤੇ, ਕੌਣ ਪਰੀਆਂ ਅਰਸ਼ ਤੋਂ ਆਈਆਂ, ਫੁੱਲ ਬਰਸਾਉਣ ਦੇਵਤੇ।
ਆਸਾ ਪੂਰੀ ਹੋਈ ਉਹਨਾਂ ਹੈ ਗਰੀਬਾਂ ਦੀ, ਸਾਰੇ ਜੱਗ ਵਿੱਚੋਂ ਬਹੁਤੇ ਬੇਨਸੀਬਾਂ ਦੀ।
ਆਸਾ ਪੂਰੀ ਹੋਈ ਉਹਨਾਂ ਗਰੀਬਾਂ ਦੀ, ਸਾਰੇ ਜੱਗ ਵਿੱਚ ਬਹੁਤੇ ਬੇਨਸੀਬਾਂ ਦੀ।
ਆਸਾ ਪੂਰੀ ਹੋਈ ਉਹਨਾਂ ਹੈ ਗਰੀਬਾਂ ਦੀ, ਸਾਰੇ ਜੱਗ ਵਿੱਚੋਂ ਬਹੁਤੇ ਬੇਨਸੀਬਾਂ ਦੀ।
ਆਸਾ ਪੂਰੀ ਹੋਈ ਉਹਨਾਂ ਗਰੀਬਾਂ ਦੀ, ਸਾਰੇ ਜੱਗ ਵਿੱਚ ਬਹੁਤੇ ਬੇਨਸੀਬਾਂ ਦੀ।
ਅੱਖਾਂ ਜਿਨ੍ਹਾਂ ਨੇ ਦੁਆਰੇ ਉੱਤੇ ਲਾਈਆਂ, ਫੁੱਲ ਬਰਸਾਉਣ ਦੇਵਤੇ। ਗਲ ਪਰੀਆਂ
ਅਰਸ਼ ਚੋਂ ਆਈਆਂ, ਉਹ ਫੁੱਲ ਬਰਸਾਉਣ ਦੇਵਤੇ।
ਬਲ ਵੀਰਿਓ ਦੀ ਸ਼ਕਤੀ ਮਹਾਨ ਹੈ, ਬੰਦੇ ਰਾਗੀ ਢੱਡ ਜਾ ਸਭੇ ਤਵਾਨ ਹੈ।
ਬਲ ਵੀਰਿਓ ਦੀ ਸ਼ਕਤੀ ਮਹਾਨ ਹੈ, ਗਾਵੇ ਰਾਗੀ ਢਾਡੀ ਕਵੀ ਵਿਦਵਾਨ ਹੈ।
ਬਲ ਵੀਰਿਓ ਦੀ ਸ਼ਕਤੀ ਮਹਾਨ ਹੈ, ਬੰਦੇ ਰਾਗੀ ਢੱਡ ਜਾ ਸਭੇ ਤਵਾਨ ਹੈ।
ਬਲ ਵੀਰਿਓ ਦੀ ਸ਼ਕਤੀ ਮਹਾਨ ਹੈ, ਗਾਵੇ ਰਾਗੀ ਢਾਡੀ ਕਵੀ ਵਿਦਵਾਨ ਹੈ।
ਬੰਦੇ ਭਰ ਭਰ ਥਾਲ ਮਠਿਆਈਆਂ,
ਫੁੱਲ ਬਰਸਾਉਣ ਦੇਵਤੇ, ਪਰੀਆਂ ਅਰਸ਼ ਤੋਂ ਆਈਆਂ, ਉਹ ਫੁੱਲ ਬਰਸਾਉਣ ਦੇਵਤੇ।
ਆਉ
ਅੱਜ ਚਾਰੇ ਪਾਸੇ ਹੋਈਆਂ ਰੁਸ਼ਨਾਈਆਂ, ਉਹ ਫੁੱਲ ਬਰਸਾਉਣ ਦੇਵਤੇ। ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ, ਉਹ ਫੁੱਲ ਬਰਸਾਉਣ ਦੇਵਤੇ।
ਸਤਿਗੁਰੂ ਜੀ ਵੀ ਆਪਣੇ ਪਾਵਨ ਵਚਨਾਂ ਵਿੱਚ ਆਖਦੇ ਹਨ, ਗੁਰ ਸਿੱਖਾਂ ਮਨ ਵਧਾਈਆਂ, ਜਿੰਨੀ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਬਹੁਤ ਹੀ ਸਤਿਕਾਰਯੋਗ ਗੁਰੂ ਕੇ ਪਿਆਰ ਵਾਲੀਆਂ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਮਹਾਨ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਰਹੀਆਂ, ਜਿਹਦੇ ਵਿੱਚ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਪਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਰੇ ਨਗਰ ਦੀ ਪਰਿਕਰਮਾ ਕਰ ਰਹੇ ਹਨ। ਸੰਗਤਾਂ ਨੂੰ ਖੁੱਲੇ ਦਰਸ਼ਨ ਵਾਲੇ ਬਖਸ਼ਿਸ਼ ਕਰਕੇ ਸਾਰੀ ਦਿਹਾੜੀ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਜੋ ਜੋ ਵੀ ਸੇਵਾ ਕਰ ਰਹੇ ਸਤਿਗੁਰੂ ਜੀ ਸਾਰਿਆਂ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ, ਮਿਹਰ ਭਰਿਆ ਹੱਥ ਰੱਖਣ, ਹਰ ਤਰ੍ਹਾਂ ਕਰਕੇ ਖੁਸ਼ੀਆਂ ਖੇੜੇ ਬਣਨ ਸਤਿਗੁਰੂ। ਆਓ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਪਾਵਨ ਜੀਵਨ ਦੇ ਵਿੱਚੋਂ ਪਿਛਲੇ ਪੜਾਵਾਂ ਉੱਤੇ ਜਿਵੇਂ ਆਪ ਦੇ ਨਾਲ ਸਾਂਝ ਪਾਉਂਦੇ ਆ ਰਹੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜਿਹੜਾ ਮਹਾਨ ਨਗਰ ਕੀਰਤਨ ਪਿੰਡ ਜੰਡ, ਨਜ਼ਦੀਕ ਮੰਡੀ ਅਹਿਮਦਗੜ੍ਹ, ਪੱਖੋਵਾਲ ਵੀ ਪੈਂਦਾ, ਉੱਥੇ ਅੱਜ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਬਹੁਤ ਹੀ ਸ਼ਾਨੋ ਸ਼ੌਕਤ ਨਾਲ ਨਗਰ ਕੀਰਤਨ ਦੀ ਆਰੰਭਤਾ ਕੀਤੀ ਗਈ। ਬਹੁਤ ਵਧੀਆ ਪੱਧਰ ਤੇ ਸਮਾਗਮ, ਜਿੱਥੇ ਨਗਰ ਕੀਰਤਨ ਪਿੰਡ ਦੀ ਪਰਿਕਰਮਾ ਕਰਕੇ ਵਾਪਸੀ ਗੁਰੂ ਘਰ ਆਉਣਾ, ਉੱਥੇ ਹੀ ਵੱਡੀ ਪੱਧਰ ਤੇ ਸੰਗਤਾਂ ਲਈ ਗੁਰੂ ਕੇ ਲੰਗਰ ਥਾਂ ਥਾਂ ਲਾਏ ਗਏ ਨੇ। ਤੇ ਮੈਂ ਉੱਥੇ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਬਹੁਤ ਹੀ ਸਤਿਕਾਰਯੋਗ।
ਅਸੀਂ ਤਾਂ ਇਹੀ ਆਪਣੇ ਪਹਿਲੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਸਾਰੇ ਨਗਰ ਨੇ ਰਲ ਮਿਲ ਕੇ ਮਨਾਇਆ ਹੈ। ਜੋ ਸੋ ਮੇਰੇ ਨਾਲ ਸਾਰੇ ਪਿੰਡ ਦੇ ਨਗਰ ਨੇ, ਸੰਗਤ ਨੇ, ਕਮੇਟੀ ਮੈਂਬਰ, ਚਾਰੇ ਗੁਰਦੁਆਰਿਆਂ ਦੇ ਪ੍ਰਧਾਨ ਸਾਹਿਬ, ਸਾਰਿਆਂ ਨੇ ਰਲ ਮਿਲ ਕੇ ਸਹਿਯੋਗ ਦਿੱਤਾ। ਬਹੁਤ ਉਤਸ਼ਾਹ ਨਾਲ ਵੱਧ ਚੜ੍ਹ ਕੇ ਹਿੱਸਾ ਪਾਇਆ ਸਭ ਨੇ।
ਮੇਰੇ ਵੱਲੋਂ ਤਾਂ ਨਹੀਂ ਜੀ, ਮਹਾਰਾਜ ਦਾ ਮੈਸੇਜ ਹੈ ਜੀ, ਨਾਮ ਜਪੋ, ਕਿਰਤ ਕਰੋ, ਵੰਡ ਛਕੋ ਜੀ। ਪਹਿਲਾਂ ਨਾਮ ਜਪਣਾ ਜ਼ਰੂਰੀ ਹੈ ਜੀ। ਜਿਹੜਾ ਮੇਰਾ ਮਹਾਰਾਜ ਨੇ ਕਿਹਾ ਵੀ ਰਸਨਾ ਜਪਿਆ ਨਾਮ ਤਿਲ ਕੱਟੀ ਆ ਜੀ। ਮਾਚਰ ਕਹਿੰਦੇ ਨਾ ਵੀ ਨਾਮ ਜਪਣ ਲੋੜ ਹੈ ਨਹੀਂ, ਵਾਹਿਗੁਰੂ ਗੁਰਮੰਤਰ ਆ ਕਹਿੰਦਾ ਤੋਤਾ ਰਟਣੀ ਹੈ ਜੀ।
ਤੇ ਉਹਨਾਂ ਲੋਕਾਂ ਨੂੰ ਬਚਣਾ, ਨਾਮ ਜਪਣਾ, ਵੰਡ ਛਕਣਾ। ਵੰਡ ਛਕਣਾ ਮਤਲਬ ਵੀ ਕੋਈ ਗਰੀਬ ਗੁਰਬਾ, ਉਹਦੀ ਹੈਲਪ ਕਰੋ। ਨਾਲ ਸਿੱਖ ਭਾਈ ਕੋਈ ਡਾਊਨ ਆ, ਉਹਦੀ ਹੈਲਪ ਕਰੋ, ਚੱਕੋ ਉਹਨੂੰ ਉੱਪਰ। ਕੋਈ ਕਮੀ ਪੇਸ਼ੀ ਹੈਗੀ ਉਹਨੂੰ, ਕੋਈ ਕਿਸੇ ਦਾ ਘਰ ਡਿੱਗ ਪਿਆ, ਉਹਨੂੰ ਹੈਲਪ ਕਰੋ, ਜਾਂ ਹੋਰ ਕਮੀ ਆ ਕੋਈ ਕਿਸੇ ਦਾ ਗਰੀਬ ਦਾ ਵਿੱਚ ਬੱਚੀ ਦਾ ਵਿਆਹ, ਉਹਨੂੰ ਦਵੋ। ਆਪਣਾ ਗਰੀਬ ਜਿਹੜਾ ਸਿੱਖ ਭਾਈ ਆ, ਉਹ ਕਿਸੇ ਦਾ ਮੁਹਤਾਜ ਨਾ ਹੋਵੇ। ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭਨਾਂ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।